ਲੈ ਗਹਿਰੀ ਚਾਹੇ ਪਛਾਣ ਦੀ ਧਾਰਾ ਮਾਰ ਦੇ ਓਏ।
ਕੁਛ ਵੀ ਨਹੀਂ ਕਹਿੰਦੀ ਯਾਰ, ਬੱਕਰੀ ਇੱਕ ਤਰ੍ਹਾਂ ਦੀ ਬਈ ਯਾਰ, ਇਹ ਗਾਂ ਥੋੜੀ ਰੱਬ ਨੇ ਬਣਾਈ ਲੈ।
ਲੈ ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਫੇਰ ਪਹੁੰਚ ਚੁੱਕੇ ਹਾਂ ਬਾਈ ਚਮਕੌਰ ਕੋਲੇ, ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਇੱਕ ਤਾਂ ਆਹ ਦਿਖਾਵਾਂਗੇ ਤਾਜੀ ਸੂਈ ਜਰਸੀ ਕਾਫੀ ਕਲਰ ਦੇ ਵਿੱਚ, ਤੇ ਆ ਜੇਰ ਵੀ ਡਨ ਆ ਇਧਰਲੇ ਬੰਨੇ, ਤੇ ਤਾਜੀ ਸੂਈ ਆ ਬਿਲਕੁਲ। ਘੰਟੇ ਕੁ ਦੇ ਗੇੜੇ ਨੂੰ ਸੂਈ ਨੂੰ ਹੋਇਆ, ਦੰਦਾਂ 'ਚ ਹੈਗੀ ਆ ਦੋ ਦੰਦ। ਆਰਡਰ ਦੀ ਸ਼ੇਪ ਬਹੁਤ ਸੋਹਣੀ ਰੱਖਦੀ ਆ ਤੇ ਕੱਦ ਤਾਂ ਇਹਦਾ ਦੋ ਦੰਦ ਦਾ ਐਚ ਐਫ ਜਿੱਡਾ ਹੀ ਆ। ਬਾਕੀ ਇੱਥੋਂ ਆਰਡਰ ਕੁਆਲਿਟੀ ਕਰ ਸਕਦੇ ਹੋ ਚੈੱਕ। ਬਿਲਕੁਲ ਨਾਲ ਲੱਗਵਾਂ, ਸੁਭਾਅ ਦੀ ਬਿਲਕੁਲ ਠੰਡੀ ਸੀਲ, ਜਿਵੇਂ ਮਰਜ਼ੀ ਧਾਰਾ ਮਾਰੀ ਜਾਓ, ਜੇ ਪਿੱਛੋਂ ਦੀ ਧਾਰਾ ਮਾਰ ਲਿਓ ਇੰਨੀ ਕੁ ਠੰਡੀ ਆ। ਤੇ ਇੱਕਾ ਤਿਆਰ ਦੁੱਧ ਵਾਲੀ ਵੱਛੀ ਆ, ਇਹਦੇ ਨਾਲ ਵੀ ਵੱਛੀ ਆ ਗਈ ਕਾਫੀ ਕਲਰ ਦੇ ਵਿੱਚ, ਤਿਆਰ ਦੁੱਧ ਹੈ, ਚੰਗਾ ਦੁੱਧ ਇਹਦੇ ਕੋਲ ਤਿਆਰੀ ਦਾ। ਬਾਕੀ ਗੱਲਬਾਤ ਬਾਈ ਨਾਲ ਕਰਾ ਦਨੇ ਆ। ਰੇਟ ਵੀ ਦੋਵਾਂ ਦਾ ਵੀਡੀਓ ਦੇ ਵਿੱਚ ਹੀ ਹੋਊਗਾ, ਤੇ ਦੋਨੇ ਪਸ਼ੂ ਖੋਲ ਕੇ ਤੋਰ ਕੇ ਸੂਏ ਦੀ ਸਾਰੀ ਡਿਟੇਲ ਚਮਕੌਰ ਤੋਂ ਲੈ ਲਾਂਗੇ। ਆਜੋ ਚਮਕੌਰ ਸਿੰਘ।
ਸਤਿ ਸ੍ਰੀ ਅਕਾਲ ਭਰਾ ਮੇਰੇ।
ਹੋਰ ਕਿਵੇਂ ਆ?
ਪਰਮਾਤਮਾ ਦੀ ਕਿਰਪਾ, ਵਧੀਆ ਵੀਰੇ ਦਾ, ਚੜ੍ਹਦੀ ਕਲਾ ਵੀਰੇ।
ਚੜ੍ਹਦੀ ਕਲਾ। ਕਿਹੜੇ ਪਾਸੋਂ ਸ਼ੁਰੂ ਕਰਾਂਗੇ?
ਇਧਰੋਂ ਕਰ ਲਓ ਪਹਿਲਾਂ ਭਰਾ ਮੈਂ।
ਤਾਜੀ ਤੋਂ ਮਾ ਗਰੀ ਆਰਡਰ ਕੁਆਲਿਟੀ ਦੇ ਮਾਰ ਕੈਮਰਾ ਇਹਦੇ, ਆਰਡਰ ਤੇ ਮਾਰ ਦੇ ਕੈਮਰਾ ਇਹਦੇ।
ਹਾਂ ਜੀ, ਮੈਂ ਤਾਈ ਤੋਂ ਕਰਾਓ
ਤੋਰੋ ਗਿਆਨੀ ਜੀ।
ਤੁਸੀਂ ਵੀ ਠੰਡੀ ਬਹੁਤ ਆ ਰਵੀ ਵੀ ਦੇਖੀ ਤਾਂ ਬਾਹਰ ਥੱਲੇ ਰਹਿਣੀ ਲੈ ਬਈ ਐਂ ਬਈ, ਕੁਛ ਨਹੀਂ ਚੱਕਰ ਹੀ ਨਹੀਂ ਹੈਗਾ, ਆਪਣੇ ਸਾਰੀਆਂ ਗਾਈਆਂ ਇਦਾਂ ਦੀਆਂ ਨੇ ਵੀਰੇ ਯਾਰ।
ਅੱਛਾ, ਸੁਭਾਅ ਦੀ ਠੰਡੀ, ਨਾਲ ਨਾਲ ਬੱਚਾ।
ਆਹ ਦੇਖ ਥੱਲੇ ਬੈਠੀ ਕਿ ਨਹੀਂ, ਬਾਹਰ ਬੱਚਾ ਮੰਗਾ ਬੱਸੀ ਆ ਵੀਰੇ, ਜਰਸੀ।
ਠੀਕ ਹੈ ਗੱਲ। ਤੋਰ ਬਾਈ ਖੋਲ ਕੇ। ਕਿੰਨੇ ਕੁ ਦਿਨ ਦਾ ਸੂਆ ਹੋ ਗਿਆ ਇਹਦਾ?
ਚਾਰ ਪੰਜ ਦਿਨ ਹੋ ਗਏ ਨਾੜੂਆ ਨਾਲ ਹੀ ਵਾਲੇ ਬੈਠ ਦਾ, ਤੇ ਦੁੱਧ ਹੈਗਾ ਸੋਲਾਂ ਸਤਾਰਾਂ ਕਿਲੋ ਖੁੱਲਾ, ਦੁੱਧ ਤਾਂ ਵੱਧ ਹੀ ਹੋਵੇ ਅਠਾਰਾਂ ਹੀ ਹੋਵੇ, ਤੂੰ ਸੋਲਾਂ ਸੋਲਾਂ ਸਤਾਰਾਂ ਮੰਨ ਕੇ ਹੁਣ ਲੈ ਤਿਆਰ ਵੀਰੇ।
ਠੀਕ ਹੈ ਗੱਲ, ਠੀਕ ਹੈ ਗੱਲ, ਠੀਕ ਹੈ। ਸੋਲਾਂ ਸੋਲਾਂ ਕਿਲੋ ਹੁਣ ਡੰਗ ਦੋ ਡੰਗ ਚਵਾ ਦਾਂਗੇ ਹੈਂ।
ਚਾਰ ਡੰਗ ਚੋਲੇ ਵੀਰੇ, ਚਾਰ ਡੰਗ ਚੋਲੇ ਭਾਂਦੀ।
ਠੀਕ ਹੈ ਗੱਲ।
ਹਾਂ
ਸੋਲਾਂ ਕਿਲੋ ਦੁੱਧ ਬਾਈ ਕਹਿੰਦਾ ਚਾਹੇ ਅਗਲਾ ਚਾਰ ਡੰਗ ਪੰਜ ਡੰਗ ਚੋ ਕੇ ਲੈ ਜੀ।
ਲੈ ਜੇ। ਹਾਂ ਭਰਾ ਮੇਰੇ, ਸੂਆ ਦੂਜਾ ਵੀਰੇ, ਦੰਦਾਂ 'ਚ ਛਿੱਗੀ ਆ, ਛੇ ਪਿਓਰ ਦੇ ਦਾ ਛਿੱਗੀ ਆ, ਬਹੁਤ ਫਿਕਸ ਆਰਡਰ ਤੇ ਨਾ ਆਰਡਰ ਤੇ ਦੇਖੀ ਨਾਣਾ ਦੇਖੇ ਮੈਨੇ ਵੀਰੇ, ਯਾਨੀ ਖਾਈ ਮੜਾ ਇੱਥੇ ਸਾਹਮਣੇ ਜੇ।
ਸੂਆ ਛੇ ਦੰਦ ਪਿਓਰ, ਆਰਡਰ ਬਹੁਤ ਸੋਹਣਾ ਰੱਖਦੀ ਹੈ ਨਾ। ਆ ਲੈ ਚੱਲ, ਲੈ ਚੱਲ, ਇਹਨੂੰ ਲੈ ਚੱਲ। ਆ ਗਈ ਕ੍ਰੋਸ ਅੰਗ ਦੇ ਵਿੱਚ, ਗਰਮੀ ਦੇ ਵਿੱਚ ਚੱਲਣ ਵਾਲੀ ਵਹਿੜ ਆ।
ਹਾਂ
ਆਰਡਰ ਰੱਖਦੀ ਆ, ਨਾਲ ਲੱਗਮਾ ਜਾਂ ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ।
ਬਹੁਤ ਸੋਹਣਾ ਮੁੱਠੀ ਵਾਲਾ ਥਾਣਾ ਤੇ ਆਰਡਰ ਤੇ ਦੇਖੀ ਨਾਣਾ ਦੇਖੇ ਮੈਂ ਪਰੋਈ ਪਿਆ
ਸੂਆ ਦੂਜਾ, ਕਿਉਂਕਿ ਪਤੀ ਆ ਨੂੰ ਚਮਕੌਰ ਦੀ ਵੀਡੀਓ ਤਕਰੀਬਨ ਇੱਕ ਅੱਧਾ ਦਿਨ ਛੱਡ ਕੇ ਆਉਂਦੀ ਹੈ। ਪਸ਼ੂ ਬਾਈ ਦੇ ਵਧੀਆ ਸੇਲ ਹੋ ਰਹੇ ਨੇ। ਸੇਲ ਤਾਂ ਹੁੰਦੇ ਨੇ ਬਾਈ ਜੇ ਕੰਮ ਇੱਕ ਨੰਬਰ ਦਾ ਹੁੰਦਾ ਹਨਾ।
ਪਰਮਾਤਮਾ ਹਾਂ ਬਾਕੀ ਲੇਵੇ ਬਈ ਯਾਰ, ਕੋਈ ਵੀ ਚੀਜ਼ ਦੀ ਕੁਆਲਿਟੀ ਹੋਵੇ ਪਰ ਭਰਾ ਮੇਰਿਆ।
ਕਮਾਲ ਆ ਬਾਈ। ਆ ਉਹ ਬੰਦਾ ਕੋਈ ਵੀ ਹੋ ਸਕਦਾ, ਆਪਾਂ ਇਹ ਨਹੀਂ ਕਹਿੰਦੇ ਵੀ ਇਕੱਲੇ ਇਹਦੇ ਸੇਲ ਹੁੰਦੇ ਆ।
ਹਾਂ ਬੇਸ਼ੱਕ ਐ ਨਹੀਂ ਮੈਂ ਕੋਈ ਮੈਂ ਰੱਬ ਤਾਂ ਹੈ ਨਹੀਂ ਕੋਈ ਹੈਗਾ ਬਈ।
ਆ ਹੋਰ ਵੀ ਜਿਹੜੇ ਵੀ ਭਰਾ ਹਨਾ ਕੰਮ ਸਹੀ ਕਰਦੇ ਨੇ, ਉਹਨਾਂ ਦੇ ਪਸ਼ੂ ਵਧੀਆ ਸੇਲ ਹੁੰਦੇ ਆ, ਇਹੀ ਜੀ ਗੱਲ ਨਹੀਂ।
ਹਾਂ
ਲੈ ਚੱਲ ਬਾਈ ਐਨੂੰ
ਤੇ ਹੱਥ ਮਾਰ ਦਿਖਾ ਦੇ ਮਾੜੇ ਜਿਹੇ ਇੱਥੇ ਵੀ,
ਤੇ ਇੱਥੋਂ ਗਰੀ ਅਗਲੇ ਬੰਨੇ ਦਿਖਾ ਦੀ, ਆਰਡਰ ਕੁਆਲਿਟੀ ਚੈੱਕ ਕਰਾ ਦੀ। ਸੁਭਾਅ ਦੀ ਬਾਈ ਕਹਿੰਦਾ ਆ ਗਈ ਠੰਡੀ, ਠੰਡੀ ਸੀ ਲੈ ਜਮੀ।
ਬਿਲਕੁਲ ਠੰਡੀ ਆ, ਬਿਲਕੁਲ ਠੰਡੀ ਆ ਬਾਈ, ਆਪਾਂ ਕੁਛ ਨਹੀਂ, ਜਮੀ ਠੰਡੀ ਆ ਯਾਰ, ਓਕੇ ਦੀ ਰਿਪੋਰਟ ਆ ਬਾਈ। ਧਾਰਾ ਮਰਵਾ ਦੇ GuRi, ਕੋਈ ਤਸੱਲੀ ਕਰਦੇ ਵੀਰ ਬਣ ਕੇ, ਤੂੰ ਹੀ ਮਾਰ ਦੇ।
ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ, ਬੁੱਚ ਕੇ ਰੋਕ ਲਾ, ਡਰਾ ਨਾ, ਡਰਦੀ ਆ ਥੋੜਾ ਜਿਹਾ ਨਾ, ਊਂ ਠੰਡੀ ਆ ਸੁਭਾਅ ਦੀ।
ਡਰਦੀ ਤਾਂ ਹਾਂ ਦਾ ਕੁਛ ਵੀ ਨਹੀਂ, ਨੋ ਨੋ ਕੁਛ ਵੀ ਨਹੀਂ ਕਹਿੰਦੀ ਲੈ।
ਚਵਾਈ ਦੀ ਆ ਗਈ ਫੁੱਲ ਮੋਟੀ, ਲੈ ਇੱਥੇ ਹੀ ਮਰਵਾ ਦੀਆਂ ਧਾਰਾਂ ਤੁਹਾਨੂੰ, ਮੱਝ ਨਾਲ ਦੀ ਚਵਾ ਲੱਗਿਆ। ਛੱਡ ਦੇ ਚਮਕੌਰ,
ਦੇਖੀ ਆਰਡਰ ਦੇਖੀ ਨਾੜਾ ਦੇਖੀ ਗੁਰੀ ਭਈਆ, ਦੇਖੀ ਆ ਦੇਖ ਦੋਨਾਂ ਪਾਸੇ ਆਰਡਰ ਦੇ ਨਾੜਾ ਨੇ।
ਆ ਲੈ ਚੱਲ।
ਲੈ ਚੱਲ ਗਿਆ ਨੀ
ਚਵਾ ਲੱਗਿਆ ਵੱਛੀ ਨੂੰ ਮੱਝ ਨਾਲ ਦਾ ਹੀ, ਫੁੱਲ ਮੋਟਾ ਲੇਵਾ ਫਿੱਟ ਫਿੱਟ ਆ ਗਿਆ ਨਾਲ ਲੱਗਵਾ ਤੇ ਆ ਗਿਆ, ਆਪਾਂ ਕਹਿ ਸਕਦੇ ਆ ਵੀ ਨਾੜਾਂ ਵਾਲਾ ਲੇਵਾ ਆ ਗਿਆ, ਗੁੰਦਮਾ ਜਾ।
ਤੇ ਲੇਵਾ ਫੀਟਿੰਗ ਆ ਬਿਲਕੁਲ ਗੁੱਦਮ। ਹਾਂ, ਚਾਰੇ ਪਾਸੇ ਨਾੜਾਂ ਨੇ ਬਈ। ਬਾਕੀ ਸੀ ਦੁੱਧ ਵੀਹ ਤੋਂ ਬਾਹਰ ਕੱਢ ਦੂ, ਮੈਂ ਤਾਂ ਕਹਿੰਦਾ ਨਹੀਂ ਬਾਈ ਤੇਈ ਕੱਢ ਦੂ, ਵੀਹ ਤੋਂ ਬਾਹਰ ਕੱਢ ਦੂ ਵੀਰੇ ਦਾ।
ਮੈਲੇ ਮੂਲੇ ਤਾਂ ਨਹੀਂ ਚੱਲੀ ਜੇ?
ਹਾਲੇ ਚੱਲੀ ਨਹੀਂ ਮੈਲ ਤੇ ਬਈ ਯਾਰ, ਜੋ ਮੈਲ ਚੱਲ ਕੇ ਵੀਹ ਤੋਂ ਬਾਹਰ ਇਹਨੂੰ ਕੋਈ ਬਾਹਰ ਨਹੀਂ ਹੈਗਾ।
ਠੀਕ ਹੈ ਗੱਲ।
ਵੀਹ ਤੋਂ ਸੋਲਾਂ ਕਿਲੋ ਦਾ ਖੁੱਲੇ, ਸਤਾਰਾਂ ਹੀ ਹੋ ਗਿਆ ਵੀਰੇ,
ਸੋਲਾਂ ਕਿਲੋ ਹੈਗਾ ਹੁਣ, ਠੀਕ ਹੈ ਗੱਲ। ਹੋਵੇ ਬਾਈ ਕਹਿੰਦਾ ਸਤਾਰਾਂ ਹੀ ਹੋਵੇ, ਸੋਲਾਂ ਕੈ ਟਾਈਮ ਚ ਪਾ ਸਕਦਾ,
ਪਰ ਸੋਲਾਂ ਮੰਨ ਕੇ ਖੁੱਲਾ ਗਾ ਯਾਰ। ਮੈਂ ਦਸ ਬਾਰਾਂ ਡੰਗ ਚੋਈ ਚੱਲੇ, ਮੈਨੂੰ ਕੋਈ ਚੱਕਰ ਨਹੀਂ, ਬਸ ਬਾਲਟੀ ਯਾਰ ਕੰਡਾ ਆਵਰੇ ਕਰੋ ਚੱਕ ਲਿਆ ਵੀ ਬਾਲਟੀ ਚੱਕ ਲਿਆ ਵੀ ਚੋਈ ਚੱਲੇ, ਜਿੰਨਾ ਉਹਦੀ ਤਸੱਲੀ ਨਹੀਂ ਹੁੰਦੀ ਬੰਦੇ ਦੀ ਯਾਰ।
ਪਰ ਸਾਈ ਆਪਾਂ ਚੰਗੀ ਪਵਾ ਕੇ ਚਵਾਵਾਂਗੇ ਨਾ।
ਹਾਂ, ਸਾਈ ਤਾਂ ਹੁਣ ਬਈ ਚੰਗੀ ਪਵਾਵਾਂਗੇ ਭਰਾ। ਵਿੱਚ ਇੱਕ ਹੋਰ ਕਹਿਣਾ ਬਈ ਬਣ ਕੇ ਹਜ਼ਾਰ ਰੁਪਏ ਪਾ ਕੇ ਮਗਰੋਂ ਮੁੜ ਕੇ ਆਉਂਦੇ ਨਹੀਂ ਵੀਰੇ ਯਾਰ, ਐਂ ਦਿੱਕਤ ਆਉਂਦੀ ਯਾਰ ਭਰਾ, ਉਹ ਕੰਮ ਨਹੀਂ।
ਠੀਕ ਹੈ ਗੱਲ। ਹਾਂ ਬਾਈ ਕਹਿੰਦਾ ਸਾਈ ਇਹਦੀ ਘੱਟ ਤੋਂ ਘੱਟ ਕਿੰਨੀ ਪਵਾਵਾਂਗੇ?
ਦਸ ਹਜ਼ਾਰ ਰੁਪਏ ਸਾਈ ਪਾਉਂਗਾ ਗੱਲਾਂ ਫੇਰ, ਪਰ ਚਾਰ ਚਾਰ ਚੋਲੇ ਜੇ ਨਾ ਹੋਇਆ ਤਾਂ ਦੁੱਗਣੇ ਮੋੜ ਦਿੰਦੇ ਨੇ ਦੁੱਧ ਨਾ ਹੋਇਆ।
ਆ ਦਸ ਹੈਂ,
ਆਪਾਂ ਚਾਰ ਡੰਗ ਆਪਣੇ ਘਰੇ ਚੋਲੇ, ਪਰ ਗਾਹਾਂ ਵਾਲੇ ਘਰ ਦੀ ਗਾਰੰਟੀ ਨਹੀਂ ਹੈਗੀ ਵੀਰੇ ਯਾਰ।
ਠੀਕ ਹੈ ਗੱਲ।
ਆਪਣੇ ਘਰੇ ਬਸ ਦਸ ਡੰਗ ਚੋਲੇ ਤੇ ਮਗਰ ਹੈ ਹਾਂ ਦੁੱਗਣੀ ਮੋੜਦਾ ਚੋ ਕੇ ਦੇਖੇ।
ਦੁ ਸਾਈ ਦੁੱਗਣੀ ਮੋੜ ਦਾਂਗੇ। ਜੇ ਬਾਈ ਕਹਿੰਦਾ ਸੋਲਾਂ ਤੋਂ ਦੁੱਧ ਘਟਦਾ, ਸਾਈ ਦੂਣੀ ਦੂਣੀ ਮੋੜ ਦਾਂਗੇ ਯਾਰ।
ਹਾਂ, ਤੇ ਬਾਕੀ ਆ ਗਾਂ ਦਾ ਆਰਡਰ ਹੀ ਦੱਸੀ ਨਾ ਭਰਾ ਮੇਰੇ, ਦੁੱਧ ਵਾਲਾ ਪੀਸ ਦਾ ਪਿੰਡ ਦਾ ਗਹਾਰਾਂ ਦਾ ਪਤਾ ਲੱਗ ਜਾਂਦਾ ਹੁੰਦਾ ਭਰਾ ਮੇਰਾ। ਤੇ ਮਗਰ ਬੱਸੀ ਦੇਖੀ ਕਿੱਡੀ ਐ, ਖੁਰਲੀ ਜਿੱਡੀ ਬੱਸੀ ਦੇਖੀ ਲੈ, ਕਿਉਂ ਨਹੀਂ ਬੱਸੀ ਤਿਆਰ ਹੋ ਬੱਸੀ ਲੈ ਸਾਂ
ਨਾਲ ਆ ਗਈ, ਨਾਲ ਬੱਚੀ ਵੀ ਚੰਗੀ ਆ ਤੇ ਆਪ ਵੀ ਬੈਠ ਸੁਭਾਅ ਦੀ ਠੰਡੀ ਆ ਗਈ।
ਹਾਂ ਬਾਈ ਕੁਛ ਵੀ ਨਹੀਂ ਕਹਿੰਦੀ, ਸਾਡੇ ਧਾਰਾਂ ਹੀ ਮਾਰ ਲਾ ਗੁਰੀ, ਬਹਿ ਜਾ ਬਹਿ, ਕੁਛ ਨਹੀਂ ਕਹਿੰਦੀ ਜੱਲੀ, ਬਹੁਤ ਠੰਡੀ ਆ।
ਠੀਕ ਆ ਗੱਲ, ਠੰਡੀ ਆ ਸੁਭਾਅ ਦੀ। ਤੇ ਦਿਖਾ ਕੇ ਰੀ,
ਆਰਡਰ ਦੇ ਨਾਲ ਦੇਖਿਓ ਕਿਵੇਂ ਲੈ।
ਹੱਥ ਲਾਉਣ ਦੀ ਲੋੜ ਨਹੀਂ ਚੋਣ ਦੇ ਯਾਰ,
ਹਾਂ ਤੇ ਹੋਰ ਦੁਬਾਰਾ ਦਿਖਾਉਣਾ ਸੀ ਦੋਨੇ ਬਣ ਗਿਆ ਨਹੀਂ ਦੁੱਧ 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 ਆ ਹੁਣ ਦੋਨੇ ਪਾ
ਚਵਾਈ ਦੇ ਹੱਥ ਲਾਉਣ ਦੀ ਲੋੜ ਨਹੀਂ ਇਹਦੀ। ਬਾਲੀ ਫੋਕੀ ਚਵਾਈ ਆ, ਚਾਹੇ ਬੁੜੀ ਚੋਵੇ, ਬੰਦਾ ਚੋਵੇ, ਚਾਹੇ ਜਵਾਕ ਚੋਲੇ, ਇੰਨੀ ਕੁ ਫੋਕੀ ਆ ਯਾਰ।
ਬੱਸੀ ਛੱਡੇ ਨਾ ਛੱਡੇ ਦੇਖੀ ਲੈ।
ਇੱਧਰ ਦੀ ਲਿਆ ਆ ਰਿਹਾ, ਜਿਵੇਂ ਕਾਰੀਗਰ ਬੰਦੇ ਆ ਚੋਂਦੇ ਆ, ਇੰਨੀ ਮੋਟੀ ਆ। ਆਪਾਂ ਫੇਰ ਵੀ ਚਵਾਈ ਤੁਹਾਨੂੰ ਪਤਾ ਘੱਟ ਜਾਣਦੇ ਆ ਥੋੜੀ ਜੀ। ਬਾਹ ਛੱਡ ਦੇ ਬਾਈ, ਵਾਹ ਵਾਹ ਬਹੁਤ ਆ।
ਕਈ ਵਾਰੀ ਆਨਲਾਈਨ ਮੰਗਾਉਂਗਾ ਮੈਂ ਭਰਾ ਮੇਰਾ, ਮਾੜੀ ਤਸੱਲੀ ਜੀ ਕਰਾ ਦੀ ਉਹਨੂੰ
ਬਿਨਾਂ ਨਿਆਣੇ ਤੋਂ ਖੜੀ ਆ, ਬਿਨਾਂ ਬੱਚਾ ਲਾਏ ਤੋਂ ਖੜੀ ਆ।
ਪਤਾ ਸਾਡੇ ਨਾਲ ਸਾਡੇ ਤੋਂ ਆਵਾ ਦੇਖੀਏ ਬਈ ਯਾਰ, ਮਗਰ ਬੱਸੀ ਇਹਦੇ
ਠੀਕ ਆ ਗੱਲ। ਬਾਹ ਛੱਡ ਦੇ ਫਿਰ ਮੱਚੀ ਜਾਊਗੀ। ਛੱਡ ਦੇ, ਛੱਡ ਦੇ ਚਮਕੌਰ।
ਸੋਲਾਂ ਕਿਲੋ ਉਹਦੇ ਗੱਲ ਦਾ ਮਾਰੀ ਕੱਢੂ ਗੁਰੀ ਨਾ,
ਠੀਕ ਆ ਗੱਲ ਆ। ਤਸੱਲੀ ਬਾਈ ਕਹਿੰਦਾ ਫੁੱਲ ਕਰਾ ਦਾਂਗੇ ਆਪਾਂ, ਸਕਿੰਟਾਂ ਦੇ ਹਿਸਾਬ ਨਾਲ ਹੀ ਚੱਲਦਾ ਕੰਮ, ਮਿੰਟਾਂ ਸਕਿੰਟਾਂ ਦੀ ਬਾਲਟੀ ਭਰਨ ਵਾਲਾ ਸੌਦਾ ਹੈ।
ਦੇਖੀ ਲੈ
ਤੇ ਥਣ ਦਾ ਸਾਈਜ਼ ਬਹੁਤ ਸੋਹਣਾ। ਤੇ ਦੁਬਾਰੇ ਬਿਠਾ ਲੂ ਕਿਹੜਾ ਹੋਰ ਹੈ, ਦੁਬਾਰੇ ਵੀ ਬਿਠਾ ਲੈਣਾ।
ਬਹੁਤ ਸੋਹਣਾ ਲੱਗਿਆ। ਹਾਂ ਬਹਿ ਜਾ, ਆਪਾਂ ਦਸ ਬਾਰਾਂ ਬਹਿ ਬਹਿ ਜਾ ਬਹਿ ਜਾ, ਚੱਕਰੀ ਕੋਈ ਨਹੀਂ ਲੈ, ਕੁਛ ਵੀ ਨਹੀਂ ਕਹਿੰਦੀ ਯਾਰ, ਆਪਣੇ ਸਾਰੇ ਡੰਗਰ ਇਦਾਂ ਦੇ ਹੁੰਦੇ ਆ। ਲੈ ਲੈ
ਬਸ ਥੱਲੇ ਨਾ ਖਰਾਬ ਕਰ ਦੋ, ਥੱਲੇ ਨਾ ਖਰਾਬ ਕਰ ਜਾਂਦੇ ਭਰਾ ਆਪਣੇ ਕਹਿਣਗੇ ਵੀ ਥੱਲੇ ਖਰਾਬ ਕਰੀ ਜਾਂਦੇ ਆ।
ਲੈ ਚੋਣ ਚੋਣ ਦੇਖੀ ਲੈ।
ਪੈਸੇ ਦੱਸ ਚਮਕੌਰ, ਸੋਲਾਂ ਕਿੱਲੋ ਨਾਲ ਪੈਸੇ ਕਿੰਨੇ ਲਵਾਂਗੇ ਇਹਦੇ? ਥੱਲੇ ਨਾ ਮਾਰ ਹੈ, ਸਤਾਹਠ ਦੀ ਦੇ ਦਾਂਗੇ, ਮੁੱਕਰਦਾ ਤਾਂ ਨਹੀਂ ਮੰਗਰੋ।
ਆ ਸਤਾਹਠ ਸਤਾਹਠ ਦੀ ਦੇ ਦਾਂਗੇ ਭਰਾ ਮੇਰਾ, ਸਤਾਹਠ ਹਜ਼ਾਰ ਦੀ ਕੁੱਲ ਦੇ ਦਾਂਗੇ ਬਸ ਸਤਾਹਠ ਦੀ, ਮੁੱਕਦਾ ਨੀ ਜ਼ਬਾਨ ਦੀ ਗੱਲ ਕਹੀ ਤੀ। ਲੈ ਬਾਹਲੀ ਠੰਡੀ, ਦੁਬਾਰੇ ਫੇਰ ਬਹਿ ਜਾ ਗਿਆਨੀ ਬੈਠੀ ਬਈ ਯਾਰ, ਕੁਛ ਵੀ ਨਹੀਂ ਕਹਿੰਦੀ ਯਾਰ।
ਤੇ ਸੁਭਾਅ ਦੀ ਠੰਡੀ ਆ ਗਈ, ਹੱਥ ਦੇ ਮਾਰ ਦੁਬਾਰੇ ਫੇਰ ਬਿਠਾ ਲੂ।
ਆ ਬਿਠਾ ਲਾ ਜਦੋਂ ਮਰਜ਼ੀ ਰੋਟੀ ਖਾ ਕੇ ਦੁਬਾਰੇ ਫੇਰ ਬਹਿ ਜਾਓ।
ਬਾਈ ਹੁਣ ਧਾਰਾਂ ਨਾ ਮਾਰੀ ਯਾਰ, ਧਾਰਾਂ
ਧਾਰਾਂ ਮਾਰੀ ਬਹਿ ਮਾੜੇ ਇੱਕ ਧਾਰ ਦਾ ਮਾਰੇ, ਉਹ ਕੰਮ ਨਹੀਂ ਹੈਗਾ, ਆਉਣ ਵਾਲਾ ਕੰਮ ਹੈਗਾ ਆਪਣਾ।
ਨਾ ਥੱਲੇ ਨਾ ਮਾਰ ਜਾਦੇ ਹਨਾ।
ਸੋਨੇ ਵਰਗੀ ਆ ਭਰਾ ਮੇਰਾ, ਮੰਗਰ ਵੀ ਬੱਸੀ ਤੇ ਆਪ ਵੀ ਬੱਸੀ, ਦੰਦੀ ਦੰਦਾਂ ਤੇ ਸਿੱਗੀ ਆ, ਠੰਡੀ ਸੀ ਲਾਇਆ ਜਿਵੇਂ ਮਰਜ਼ੀ ਨਿਆਣਾ ਉਹ ਪਾਈ ਲੱਭਣਾ।
ਸੋਲਾਂ ਹੈਗਾ, ਘਟਾ ਲਾ ਜੀ ਦਾ, ਘਟਾ ਲਾ ਜੀ।
ਸੋਲਾਂ ਦੋ ਦੋ ਚਾਰ ਡੰਗ ਚੋਲੇ ਹੈ। ਮੈਂ ਤਾਂ ਸਤਾਰਾਂ ਕਹਿ ਰਿਹਾ ਵੀ ਸਤਾਰਾਂ ਉਹ ਚੋਕੜਾ ਆਪਣਾ ਵੇਚੀ ਆਪਾਂ, ਮੈਂ ਤੈਨੂੰ ਸੋਲਾਂ ਕਹਿ ਸੀਗਾ, ਦੁੱਧ ਸਤਾਰਾਂ ਕਿਲੋ ਐਨ।
ਹਾਂ ਠੀਕ ਹੈ, ਵੀ ਪਲਾਸੇ ਹੋਊਗਾ ਸੋਲਾਂ ਤੋਂ ਤੇ ਦੇ ਦਾਂਗੇ ਬਾਈ ਕਹਿੰਦਾ ਸਿਰਫ ਸਤਾਹਠ ਹਜ਼ਾਰ ਦੀ।
ਹਾਂ ਹਾਂ, ਉਹ ਠੰਡੀ ਸੀਲ ਦੀ ਆਪਣੀ ਕਰਾਂ ਸਤਾਹਠ ਹਜ਼ਾਰ ਦੀ ਦੇ ਦਾਂਗੇ ਵੀਰੇ ਦਾ।
ਚਵਾਈ ਇਹਦੀ ਐਸੀ ਆ, ਚਾਹੇ ਆਨਲਾਈਨ ਮੰਗਾ ਲਿਓ, ਦੁੱਧ ਵੀਡੀਓ ਕਾਲ ਤੇ ਦੇਖ ਲਿਓ, ਨਾ ਸ਼ਰਲਾ ਛਿੱਟਾ ਨਾ ਟੈਟ ਆ, ਫੋਕੀ ਚਵਾ ਜਮਾ, ਉਹਦੀ ਗਾਰੰਟੀ ਵਾਲੀ ਗੱਲ ਹੈ।
ਹਾਂ, ਚਬਾਈ ਤਾਂ ਬਾਹਲੀ ਚੰਗੀ ਯਾਰ, ਇੱਕ ਨੰਬਰ ਆ ਵੀਰੇ ਯਾਰ। ਹਾਂ, ਆਪਣੇ ਘਰ ਜਾਂ ਦਸ ਡੰਗ ਚੋਲੇ ਬਾਈ ਯਾਰ, ਦੋ ਦੋ ਦੰਦ ਬੱਸੀ ਆ ਬਾਈ ਯਾਰ, ਜੇਰ ਜੂਰ ਘੰਟਾ ਕੋ ਸੂਈ ਨੂੰ ਨਾਲ ਦੀ ਨਾਲ ਹੀ ਜੇਰ ਪਈ ਘੰਟੇ ਬਾਅਦ ਬਾਈ ਯਾਰ।
ਤੇ ਹੁਣ ਮਾਰਗਾਰੀ ਹੋ ਤੇ ਸ਼ਾਈਨਿੰਗ ਸ਼ੂਨਿੰਗ ਹੋ ਜੂਗੀ ਫੁੱਲ।
ਤੇਰੇ ਚੈੱਕ ਕਰਾਉਣੇ ਲੈ,
ਦੰਦਾਂ 'ਚ ਪਿਓਰ ਦੋ ਦੰਦ ਕਰਾਈ ਚੈੱਕ ਦਿਖਾ ਕੇ ਜੀ,
ਚੌਕ ਦੇ ਦੰਦ ਮਾੜੇ ਮਾੜੇ ਚੱਕੇ ਵਾਲੇ ਬਾਈ, ਦੋ ਦੰਦ ਆਉਂ ਲੈ, ਦੋ ਦੰਦ ਹੀ ਆ, ਚੱਕਦੇ ਹਾਲੇ ਮਾੜੇ ਮਾੜੇ ਚੱਕਦੇ, ਦੋ ਦੰਦ ਦੀ ਮੰਨੀ ਜਾਂਦੀ ਆ।
ਚੌਕ ਦੇ ਅੱਧੇ ਅੱਧੇ ਚੱਕੇ ਨੇ, ਇਹਨੂੰ ਦੋ ਮੰਨ ਲਓ ਚਾਰ ਮੰਨ ਲਿਓ।
ਹਾਂ, ਠੰਡੀ ਸੀਲ ਬਾਈ, ਸਾਊ ਸੁਭਾਅ ਦੀ ਬੜਿਆ ਸਾਰਾ ਆਰਡਰ ਆਰਡਰ ਜਮਾ ਬਿਲਕੁਲ ਫਿਕਸ ਆ ਲੈ, ਫਿਕਸ ਆਰਡਰ ਦੀ ਜਮਾ ਲੈ।
ਤੋਰ ਬਾਈ,
ਪਹਿਲਾਂ ਨਾ ਬੱਸੀ ਦੇਖੀ ਲੈ, ਬੰਟੇ ਖੇਡੀ ਚਲੋ ਐ।
ਲੱਤ ਨਾ ਮਾਰੇ ਤੇਰੇ,
ਨਾ ਨਾ ਬਾ ਓਏ ਤੇਰੇ ਐਵੇਂ ਦੇਖ ਕੇ ਲੱਗਣ ਤੈਨੂੰ ਕਹਿ ਹੈਗਾ ਆਪਾਂ ਜੋ ਅਸੀਂ ਜਾਂਦੇ ਆ ਕਿਸੇ ਦੇ ਗੇੜੇ ਤੇ ਦੋਨੇ ਭਾਈ ਸੋਚ ਸਮਝ ਕੇ ਬਹੁਤ ਡੰਗਰ ਲੈਣੇ ਆ ਬਾਈ ਯਾਰ।
ਧਾਰ ਵੀ ਮਰਵਾ ਦੂ ਬਾਈ।
ਧਾਰ ਤਾਂ ਕੁਛ ਨਹੀਂ ਕਹਿੰਦੀ
ਲੈ ਧਾਰ ਹੀ ਦਿਖਾ ਦੇ ਪਹਿਲਾਂ ਇਹਦੀਆਂ, ਇੱਧਰਲੇ ਪਾਸੇ ਦੀ ਆ ਜਾ, ਗੋਡਾ ਨੀਵਾਂ ਕਰੀ, ਇੱਥੋਂ ਦਿਖਾ। ਇਹ ਬੌਲਾ ਹੀ ਆ ਗਿਆ ਬਾਈ, ਪਿਛਲਿਆਂ ਚ ਵੀ ਮਾਰ ਦੇ,
ਇਹਦੇ ਪਿੱਛੇ ਪਾਸੇ ਦਿਖਾ ਦੇ ਮੜ ਬਾਲੀ ਚ ਬਾਈ ਦਾ ਇੱਕ ਨੰਬਰ ਹੈ ਬਾਈ।
ਇੱਧਰ ਹੀ ਦਿਖਾ ਦੇ,
ਦੇਖੀ ਕਿਵੇਂ ਖੜੇ ਉਧਰ, ਕਿਵੇਂ ਦੇਖੀ ਹੈਂ ਗੁਰੀ, ਦੇਖੀ ਉਧਰ ਬਾਈ, ਦੇਖੀ ਬਿਨਾਂ ਭਲੂਣ ਬੱਸੀ ਆ, ਦੋ ਘੰਟੇ ਦੀ ਸੂਈ ਹੋਈ ਵਿਚਾਰਾ ਕਹਿੰਦਾ ਵਪਾਰੀ ਕਹਿੰਦਾ ਸੰਤੇ ਦੇ ਕੋਲ ਗਾਂ ਠੰਡੀ ਕਿਵੇਂ ਹੁੰਦੀ ਆ, ਉਹ ਦੇਖੀ ਉਧਰ ਕਿਵੇਂ ਨੀਵੀਂ ਪਾਈ ਗੁਰੀ ਲੈ, ਦੇਖ ਲੈ
ਇੱਥੇ। ਤੇ ਹੁਣ ਬੈੜ ਖੜੀ ਦਿਖਾ ਦੇ ਬਿਨਾਂ ਨਿਆਣੇ ਤੋਂ, ਆਰਾਮ ਨਾਲ ਖੜੀ ਆ। ਇੱਧਰ ਦੀ ਕਿਹੜਾ ਦਵਾ, ਛੱਡ ਦੇ ਛੱਡ ਦੇ ਹੁਣ ਥੱਲੇ ਨਾ ਖਰਾਬ ਕਰ।
ਅੱਜ ਹੋਰ ਦਿਖਾ ਜੇ ਕੋਈ ਚਬਾਈ ਹੋਰ ਦਿਖਾ ਦੇ ਮਾੜੀ ਯਕੀਨ ਲੈ
ਸੌ ਦੀ ਸੌ ਆ ਗਈ।
ਲੈ
ਲੈ ਛੱਡ ਦੇ ਛੱਡ ਦੇ ਛੱਡ ਦੇ ਛੱਡ ਦੇ ਛੱਡ ਦੇ ਛੱਡ ਦੇ, ਬਸ ਹਟ ਜਾ।
ਬਾਹਲੀ ਠੰਡੀ ਆ ਯਾਰ, ਬਾਹਲੀ ਸਾਊਥ ਬਾਹਲੀ ਪਿੰਡਾ ਮੇਰਾ ਜਮਾ ਸਰੀਰ ਵਰਗਾ ਪਿੰਡਾ ਬਾਈ ਯਾਰ।
ਆ ਜਾ ਉਰਲੇ ਬੰਨੇ ਦਿਖਾਉਣ।
ਹਾਂ, ਪਾਊਡਰ ਨਾ ਬਿਲਕੁਲ।
ਦੰਦਾਂ ਚ ਆ ਗਈ ਦੋ ਦੰਦ, ਆਰਡਰ ਬਿਲਕੁਲ ਫਿਕਸ ਨਾਲ ਲੱਗਮਾ, ਕਿਉਂਕਿ ਪਹਿਲਣ ਪਸ਼ੂ ਉਹੀ ਗੱਲ ਆ ਵੀ ਕਈ ਦਿਨਾਂ ਚ ਬਣਦਾ ਜਾ ਕੇ ਹਨਾ, ਖਾ ਪੀ ਕੇ।
ਹਾਂ, ਜੇਰ ਜੂਰ ਪ੍ਰੋਪਰ ਸਾਰੀ ਪੈ ਗਈ ਕਰਨ ਵਾਲੀ ਦੇ ਬੱਸੀ ਯਾਰ ਬਾਈ। ਪਹਿਲਾਂ ਬੱਸੀ ਦਸ ਦਿਨ ਤਾਂ ਉਹ ਵੀ ਲੱਤਾਂ ਮਾਰੀ ਜਾਂਦੀ ਪਹਿਲਾਂ ਬੱਸੀ, ਇਹ ਤਾਂ ਗੱਲ ਤੂੰ ਮੰਨੇਗਾ ਨਾ ਭਰਾ ਮੇਰਾ।
ਹਾਂ, ਸੁਭਾਅ ਦੀ ਠੰਡੀ ਬਿਲਕੁਲ।
ਬਾਹਲੀ ਨਹੀਂ ਯਾਰ ਸੰਨ ਠੰਡੀ ਆ ਬਾਈ ਯਾਰ। ਇਹ ਜੇ ਕਿਸੇ ਨੇ ਭਰਾ ਨੇ ਪਹਿਲੀ ਵਾਰੀ ਬੱਸੀ ਰੱਖਣੀ ਆ, ਇੱਕ ਤਾਂ ਢਾਈ ਲੱਖ ਰੁਪਈਆ ਮੈਂ ਦੇ ਲਾ ਦੇ, ਇੱਕ ਪਾਸੇ ਬੱਸੀ ਲਾ ਦੇ ਬਾਈ ਯਾਰ।
ਠੀਕ ਆ ਗੱਲ। ਤੇ ਸੂਆ ਪਹਿਲਾ ਤਾਜੀ ਸੂਈ ਵੱਛੀ ਦਿਖਾਤੀ ਤੁਹਾਨੂੰ ਆਪਾਂ ਨੇ ਤੋਹਫਾ, ਕੱਦ ਵੀ ਫੁੱਲ ਵੱਡਾ ਤੇ ਆਰਡਰ ਦਾ ਰੰਗ ਵੀ ਗੁਲਾਬੀ ਤੇ ਥਣਾ ਦਾ ਰੰਗ ਵੀ ਗੁਲਾਬੀ ਆ ਗਿਆ।
ਬਾਹਲੀ ਆਸਲਾ ਵੀਰੇ।
ਜਲ ਪਿਓਰ ਜਰਸੀ ਪਿਓਰ, ਕੱਦ ਫੁੱਲ ਫੁੱਲ ਸਾਈਜ਼ ਦੇ ਵਿੱਚ ਆ ਗਈ ਵੀਰੇ।
ਪਿੰਕ ਕਲਰ ਦੇ ਵਿੱਚ ਆ ਗਈ, ਐਚ ਐਫ ਜਿੱਡਾ ਹੀ ਆ ਗਿਆ ਕੱਦ ਤਾਂ, ਵਜਨ ਵਜੂਦ ਕਮਾਲ ਆ ਬਾਈ, ਕਮਾਲ ਆ।
ਹਾਂ,
ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ।
ਸੀਲ ਠੰਡੀ ਵਾਧੂ ਚੱਕ ਦੇਖੀ,
ਇਹ ਇੱਥੇ ਦਿਖਾ ਦੇ, ਘੋੜੀ ਵਾਲਾ ਕੰਮ ਹੀ ਆ,
ਜਮਾਂ ਬਾਹਲੀ ਚੰਗੀ ਆ ਹੱਦੋਂ ਵੱਧ ਵੀਰੇ ਰਾ।
ਘੋੜੀ ਵਾਲਾ ਕੰਮ ਹੀ ਆ। ਲੈ ਆ ਬਾਈ ਐਨ।
ਠੰਡੀ ਇੰਨੀ ਆ, ਨਰਮ ਸੁਭਾਅ ਦੀ ਇੰਨੀ ਯਾਰ ਹੱਦੋਂ ਵੱਧ ਬਈ ਯਾਰ।
ਠੀਕ ਹੈ ਗੱਲ ਆ। ਬੱਚੇ ਬੱਚੇ ਕਣੀ ਦਾ ਜਾਊਗੀ ਥੋੜਾ।
ਭੋਰਾ ਨਹੀਂ ਔਲ ਨਹੀਂ ਕਰਦੀ, ਸੌਲ ਨਹੀਂ ਕਰਦੀ ਭੋਰਾ। ਮਾੜਾ ਤਾਂ ਕਿਰ ਤਾਂ ਕਰੂ ਬਈ ਯਾਰ, ਹੁਣ ਘੰਟਾ ਕਦਾ ਹੋਇਆ ਸੂਈ ਨੂੰ, ਨਾਲ ਦੀ ਨਾਲ ਹੀ ਜੇਰ ਛੱਡਤੀ।
ਠੀਕ ਹੈ ਗੱਲ।
ਪਾਊਡਰ ਦਾ ਪਲੀ ਦਾ ਭਰਾਵਾ ਇੰਨਾ ਵੱਟਾ ਰਹਿੰਦਾ ਨਾ ਬਾਈ ਯਾਰ, ਸਿਰਫ ਘੰਟੇ ਦੇ ਗੁਰੀ ਤੇਰੇ ਸਾਹਮਣੇ ਸਿੱਟੇ ਜੇਰ ਤਾਂ।
ਇੱਕ ਹਾਂ, ਤਕਰੀਬਨ ਘੰਟੇ ਦੇ ਅੰਦਰ ਅੰਦਰ ਇਹਨੇ ਜੇਰ ਪਾਤੀ ਸਾਰੀ।
ਹਾਂ, ਬਾਜਣ ਵਾਲੀ ਬੱਸੀ ਤੂੰ
ਤੇ ਕਲਰ ਵੀ ਇਹਦਾ ਆਰਡਰ ਦਾ ਬਹੁਤ ਸੋਹਣਾ ਰੱਖਦੀ ਆ, ਤੇ ਥਣ ਦਾ ਕਲਰ ਵੀ,
ਗੁਲਾਬੀ ਕਲਰ ਦੀ ਹੈ ਸਾਰਾ ਲੇਵਾ।
ਤੇ ਬਾਕੀ ਜਾਨ ਚੰਗੀ ਆ, ਉਹ ਤੁਹਾਡੇ ਸਾਹਮਣੇ ਆ। ਕੱਦ ਵੀ ਚੰਗਾ, ਸ਼ਾਈਨਿੰਗ ਵੀ ਚੰਗੀ ਆ।
ਉਹ ਕੱਦ
ਨਵਾਈ ਧਮਾਈ ਨਹੀਂ ਸੂਈ ਕਰਕੇ, ਨਹੀਂ ਤਾਂ ਤੁਹਾਨੂੰ ਸ਼ਾਈਨਿੰਗ ਸ਼ੂਨਿੰਗ ਦਿਖਾਉਂਦੇ ਇਹਦੀ।
ਹਾਂ, ਤੇ ਚਵਾਈ ਦੀ ਇੰਨੀ ਚੰਗੀ ਆ ਹੱਦੋਂ ਵੱਧ ਭਰਾ ਮੇਰਾ।
ਆ ਬਿਲਕੁਲ ਫੋਕੀ ਆ ਨਾ।
ਸੀਲ ਠੰਡੀ। ਹਾਂ ਲੈ ਦੁਬਾਰੇ ਫੇਰ ਮਾਰ ਦੇ।
ਠੀਕ ਆ ਗੱਲ।
ਲੈ
ਸੁਭਾਅ ਦੀ ਆ ਗਈ ਬਿਲਕੁਲ ਠੰਡੀ ਸੀ। ਬਸ ਬਸ ਓਕੇ ਦੀ ਰਿਪੋਰਟ ਆ, ਬੌਲਾ ਕਹੋ ਨਾ ਕਰ ਹੁਣ ਜ਼ਿਆਦਾ ਥੱਲੇ ਚਿਪ ਚਿਪ ਜੇ ਕਰੀ ਜਾਣਗੀਆਂ ਲੱਤਾਂ ਵਿਚਾਰੀ ਦੀਆਂ।
ਲੈ ਬਾਹਲੀ ਚੰਗੀ ਯਾਰ, ਹੱਦੋਂ ਵੱਧ ਚੰਗੀ ਵੀਰੇ। ਕੱਲ ਕਹਿਣ ਨੂੰ ਤਾਂ ਕਹਿਣ ਨੂੰ ਤਾਂ ਹਰੇਕ ਕਹਿੰਦਾ ਵੀ ਹਰੇਕ ਚੀਜ਼ ਚੰਗੀ ਹੁੰਦੀ ਆ।
ਪਾਲਾ ਥੋੜੀ ਜਿਹੀ ਇੱਧਰਲੇ ਬੰਨੇ।
ਬਾਦੀ ਪਾ ਦੇ ਮਾੜੀ ਬਾਦੀ ਪਈ ਵੀਰੇ, ਕੋਈ ਚੱਕਰ ਨਹੀਂ ਯਾਰ। ਇੱਕ ਨੰਬਰ ਵੈਸੇ ਹਾਂ ਹਾਂ ਸੌ ਦੀ ਸੌ ਆ ਭਰਾ ਮੇਰਾ, ਬਾਦੀ ਆ ਥੋੜੀ ਜਿਹੀ ਨਿੱਕੀ।
ਠੀਕ ਆ ਗੱਲ। ਇਹ ਆ ਗਈ ਜਮਾ ਠੰਡੀ।
ਹਾਂ ਲੈ ਲੈ ਕੁਛ ਵੀ ਨਹੀਂ ਕਹਿੰਦੀ ਯਾਰ, ਬੱਕਰੀ ਇੱਕ ਤਰ੍ਹਾਂ ਦੀ ਬਈ ਯਾਰ, ਇਹ ਗਾਂ ਥੋੜੀ ਰੱਬ ਨੇ ਬਣਾਈ।
ਲੈ ਗਹਿਰੀ ਚਾਹੇ ਪਛਾਣ ਦੀ ਧਾਰਾ ਮਾਰ ਦੇ ਓਏ।
ਲੈ
ਲੈ ਲੈ ਸਾਨੂੰ ਪਿਛਲੇ ਪਿਛਲੇ ਪਾਸੇ ਦੀ ਧਾਰਾ ਮਾਰ ਕੇ ਦਿਖਾ ਦੇ।
ਦੋਨਾਂ ਪਾਸੇ ਦੋਨਾਂ ਪਾਸੇ ਆਪਾਂ ਮਾਰ ਲੈਣਾ, ਕੋਈ ਚੱਕਰ ਹੀ ਨਹੀਂ। ਲੈ
ਲੈ ਪਿਛਲੇ ਪਾਸੇ ਦੀ ਧਾਰਾ ਮਾਰ ਕੇ ਦਿਖਾ ਦੀਆਂ,
ਲੈ
ਸਾਰੇ ਪਾਸੇ ਤਸੱਲੀ ਕਰਾਤੀ, ਐਨ ਖੜੀ ਆ ਜਮਾ ਠੰਡੀ।
ਬਾਈ ਕੁਛ ਵੀ ਨਹੀਂ, ਵੀਹ ਤੋਂ ਬਾਹਰ ਉਹ ਤੋਂ ਕੱਢੂਗੀ ਕਰਮ ਵਾਲੀ।
ਇਹ ਖਾਸੀਅਤ ਹੈ ਇਹ ਸੱਜਣ ਦੀ ਖਾਸ।
ਭਲੂਣ ਬੱਸੀ ਵੀ ਆਪਣੀ ਆ,
ਔਰੋਂ ਨਾਲ ਇਹਦਾ ਕੱਦ ਦਾ ਆਈਡੀਆ ਕਰਾ ਦੀ।
ਤੇ ਭਲੂਣ ਬੱਸੀ ਵੀ ਉਹ ਆਪਣੇ ਵੀਹ ਤੋਂ ਬਾਹਰ ਚੱਲੂਗੀ, ਵੀਹ ਬਾਈ ਬੋਲਿਆ ਤੇ ਨਹੀਂ ਕੱਢ ਦੂ, ਦੁੱਧ ਤਾਂ ਵੱਧ ਕੱਢੂਗੀ ਪਰ ਵੀਹ ਬਾਈ ਕਿਲੋ।
ਕਿੰਨੇ ਪੈਸੇ ਲੈ ਲਾਂਗੇ ਚਮਕੌਰ ਦੇ?
ਪੈਸੇ ਯਾਰ ਹੁਣ ਜਿਹੜੇ ਹਿਸਾਬ ਨਾਲ ਹੁਣ ਅੱਜ ਇਹਨਾਂ ਦੀ ਡਿਮਾਂਡ ਆ ਭਰਾ ਮੇਰੇ ਜਰਸੀਆਂ ਦੀ, ਜੇ ਨੱਬੇ ਪਚਾਨਵੇਂ ਮੰਗ ਲਈ ਤਾਂ ਵੀ ਥੋੜਾ ਗਾ, ਪਰ ਆਪਾਂ ਤਾਂ ਆਫਰ ਹੀ ਦੇਣਾ ਭਰਾ ਮੇਰੇ।
ਕਿੰਨੇ ਦੇ ਦਾਂਗੇ?
ਬਾ ਪਝੱਤਰ ਹਜ਼ਾਰ ਦੀ ਬੱਸੀ ਦੇ ਦਾਂਗੇ ਬਾਈ ਬਣ ਕੇ ਯਾਰ।
ਪਚੱਤਰ ਦੀ ਦੇਣੀ ਆ।
ਹਾਂ ਹਾਂ ਬਈ ਸੱਤਰ ਵਾਲਾ ਫੋਨ ਵਾਲਾ ਵੀ ਮੈਂ ਕੋਈ ਹੰਕਾਰ ਨਹੀਂ ਕਹਿੰਦਾ ਵੀ ਕੋਈ ਮੈਂ ਹੰਕਾਰੀ ਆ ਬੰਦਾ ਜਾਂ ਕੋਈ ਉਹ ਆ, ਪਰ ਬਾਈ ਬਣ ਕੇ ਮੁੱਲ ਲਾ ਕੇ ਲੈ ਕੇ ਆਇਆ ਬੱਸੀ ਤੇ ਮੈਂ ਵੀ ਪੱਠੇ ਖਾਂਦੀ ਵੀ ਦਿਖਾ ਦੇ ਤੇਰਾ।
ਠੀਕ ਹੈ, ਦਿਖਾ ਦੇ ਗਰੀ।
ਹਾਂ ਫੁੱਲ ਹਾਂ
ਖਾਂਦੀ ਪੀਂਦੀ ਵੀ ਖੁੱਲੀ ਆ, ਜਿਹੜਾ ਪਸ਼ੂ ਖਾਣ ਪੀਣ ਦਾ ਖੁੱਲਾ ਉਹ ਦੁੱਧ ਵੀ ਚੰਗਾ ਪਾਉਂਦਾ।
ਹਾਂ ਦੇਖ ਲਓ, ਚਰੀ ਵਾਂਗੂ ਵੜਦੀ ਜਮਾਂ ਵੜਦੀ ਹੜੰਬੇ ਨਾਲ ਦੀ ਬੱਸੀ ਹੈ ਯਾਰ।
ਠੀਕ ਹੈ ਗੱਲ।
ਤੇ ਇੱਕ ਆਹ ਇਹ ਦੇ ਦਾਂਗੇ ਸਤਾਹਠ ਹਜ਼ਾਰ ਦੀ ਬਾਈ ਯਾਰ।
ਆ ਬਾਈ ਕਹਿੰਦਾ ਜੋੜੇ ਚੋਂ ਚਮਕੌਰ ਮਾਫੀ ਕੋਈ ਫਿਰ।
ਮੈਂ ਸੌ ਕਿਲੋਮੀਟਰ ਪਹੁੰਚ ਕਰਾਂਗੇ, ਕਰਾਂ ਕੱਲੀ ਦੇ ਨਹੀਂ ਕਰਦੇ, ਦੋ ਦੇ ਕਰਾਂਗੇ ਭਰਾ ਮੇਰਾ।
ਠੀਕ ਹੈ ਗੱਲ।
ਹਾਂ ਤੇ ਠੰਡੀ ਹੈ ਵੀ ਬਥੇਰੀ।
ਨੰਬਰ ਨੰਬਰ ਬੋਲ ਦੇ।
ਲੈ ਦੁਬਾਰੇ ਫੇਰ ਬਈ
ਅੱਛਾ, ਬਾਬਾ ਥੱਲੇ ਨਾ ਖਰਾਬ ਕਰ ਦੁੱਧ ਨੂੰ। ਇਹ ਨੰਬਰ ਬੋਲ ਤੇਰਾ।
ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਝੱਤਰ ਛੇ ਚੁਤਾਲੀ ਵੀਰੇ,
ਸਤਾਨਵੇਂ ਸੱਤ ਸੌ ਚੁਰਾਨਵੇਂ ਪਚੱਤਰ ਛੇ ਸੌ ਚੁਤਾਲੀ ਬਾਈ ਦਾ ਨੰਬਰ ਹੈ।
ਪਝੱਤਰ ਸੇ।
ਪਸ਼ੂ ਬਾਈ ਕੋਲੇ ਚੰਗੇ ਹੁੰਦੇ ਨੇ ਟੌਪ ਕੁਆਲਿਟੀ ਦੇ ਵਿੱਚ। ਜਿਵੇਂ ਇਹ ਬੈਡ ਚੈੱਕ ਕਰ ਸਕਦੇ ਹੋ, ਸੁਭਾਅ ਦੇ ਠੰਡੇ ਸੀਲ ਮਿਲਣਗੇ। ਤੇ ਜਿਵੇਂ ਉਹ ਵੱਛੀ ਖੜੀ ਆ ਦੋ ਦੰਦ, ਉਹ ਦਿਖਾਈ ਆ ਤੁਹਾਨੂੰ, ਉਹ ਵੀ ਜਿਵੇਂ ਤਾਜੀ ਸੂਈ ਆ, ਚਾਹੇ ਪਿਛਲੇ ਪਾਸੇ ਦੀ ਧਾਰਾ ਮਾਰੀ ਜਾਓ।
ਲੈ ਠੰਡੀ ਦੇਖੀ ਦੋਨਾਂ ਪਾਸੇ ਹੀ, ਕੋਈ ਚੱਕਰੀ ਕੋਈ ਨਹੀਂ ਭਰਾ ਮੇਰੇ ਹਾਲ ਹੈ। ਬੰਟੇ ਖੇਡੀ ਜਾਵੇ, ਜੇ ਅੱਠ ਸਾਲਾਂ ਜਵਾਕ ਬੰਟੇ ਖੇਡੀ ਜਾਵੇ, ਲੱਤ ਨਹੀਂ ਮਾਰੂ ਆਪਣੀ ਬੱਸੀ। ਪਹਿਲਾਂ ਬੱਸੀ ਦੀ ਚੱਲ ਚੰਗਾ ਤਾਂ ਪਹਿਲਾਂ ਬੱਸੀ ਨਹੀਂ ਮਾਰਦੀ ਆਪਣੀ ਯਾਰ।
ਪਿਛਾਂਹ ਦੀ ਵੀ ਧਾਰਾ ਮਰਵਾ ਦੇ।
ਜਿਵੇਂ ਮਰਜ਼ੀ ਮਾਰੀ ਚੱਲੇ, ਖੇਡੀ ਚੱਲੇ, ਕੋਈ ਚੱਕਰ ਨਹੀਂ ਯਾਰ। ਬੰਦੇ ਦੇ ਅੰਦਰ ਬੱਚੇ ਖੇਡਣ ਲੱਗੇ ਨਾ ਅੱਠ ਨੌ ਸਾਲ ਦੇ ਬੰਦੇ, ਆਪਣੇ ਖੂਨ ਜਵਾਕ ਹੁੰਦੇ ਆਪਣੇ ਪਰਿਵਾਰ ਦੇ, ਜੇ ਵਿੱਚ ਤੂੰ ਆਵਾਂਗੇ ਲੱਤ ਨਹੀਂ ਮਾਰੂ ਆਪਣੀ ਯਾਰ।
ਠੀਕ ਆ ਗੱਲ, ਠੀਕ ਆ ਗੱਲ।
ਹਾਂ, ਵਿੱਚ ਭਾਵੇਂ ਬੰਟੇ ਖੇਡੀ ਜਾਣ ਜਵਾਕ।
ਇਹ ਚੈਲੰਜ ਆ ਬਾਈ ਕਹਿੰਦਾ ਆਪਣਾ।
ਹਾਂ, ਕੋਈ ਵੀ ਤੇਰੀ ਜਿੰਨੀਆਂ ਵੀਡੀਓ ਕੱਢ ਕੇ ਦੇਖ ਲੈ, ਕੋਈ ਲੱਤ ਨਹੀਂ ਮਾਰੀ ਹੁਣ ਮੇਰੀ ਬੈਠ ਦੀ।
ਤੇ ਠੀਕ ਆ ਗੱਲ। ਤੇ ਬਾਕੀ ਨਾ ਦੋਏ ਵੱਛੀਆਂ ਚੋਂ ਜਿਹੜੀ ਵੀ ਪਸੰਦ ਆਊਗੀ ਗੱਲਬਾਤ ਕਰਕੇ ਬਾਈ ਨਾਲ ਖਰੀਦ ਲਿਓ। ਧੰਨਵਾਦ ਜੀ।